ਆਹ ਵੇਖੋ ਧੱਕੇਸ਼ਾਹੀ, ਇਹ ਡਾਂਗਾਂ ਤੇ ਆ, ਅਸੀਂ ਫ੍ਰੀ ਹੈਂਡ ਆ।
ਤੁਹਾਨੂੰ ਚੱਕਣ ਆਏ ਆ?
ਚੱਕ ਲੈਣ ਫਿਰ ਕਿਹੜੀ ਗੱਲ, ਪਹਿਲੀ ਵਾਰੀ ਚੱਕਣਾ ਕਿਤੇ।
ਅਸੀਂ ਜਲਦੀ ਅੰਦਰ ਜਾਵਾਂਗੇ।
ਇਹ ਤਾਂ ਬੱਸਾਂ ਲੈ ਆਏ ਚੱਕਣ ਵਾਸਤੇ।
ਬੱਸਾਂ ਲਿਆਏ, ਚੱਕ ਕੇ ਲੈ ਜਾਊਂਗੇ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਇੱਥੇ ਹੀ ਸੜਕਾਂ ਜਾਮ ਕਰ ਦੂੰ।
ਸਾਡੇ ਵੇਂਹਦਿਆਂ ਵੇਂਹਦਿਆਂ ਚਾਰ ਬੱਸਾਂ ਭਰ ਕੇ ਨੌਜਵਾਨਾਂ ਦੀਆਂ ਲੈ ਗਏ ਨੇ ਔਰ ਉਹਨਾਂ ਨੂੰ ਦੂਰ ਛੱਡ ਆਉਂਦੇ ਨੇ ਜਾਂ ਜੇਲ੍ਹ 'ਚ ਲਿਜਾ ਰਹੇ ਨੇ, ਪਤਾ ਨਹੀਂ ਕਿੱਥੇ ਲਿਜਾ ਰਹੇ ਨੇ, ਪਤਾ ਨਹੀਂ ਕਿੱਥੇ ਲਿਜਾ ਰਹੇ ਨੇ।
ਤੁਸੀਂ ਦੇਖੋ 2 ਦਿਨਾਂ ਦੇ ਵਿੱਚ ਬਣਦਾ ਕੀ ਹੈ। ਅਵਲ ਤਾਂ ਘੰਟੇ ਨੂੰ ਦੇਖਿਓ ਆਜੂ ਨੋਟਿਸ, ਦੇਖਿਓ ਆਜੂ ਨੋਟਿਸ।
ਜਦੋਂ ਕਹਿੰਦੇ ਨਾ ਵੀ ਜਿਹੜੀ ਸ਼ੇਰਾਂ ਦੀ ਜਦੋਂ ਕੌਮ ਕਿਤੇ ਥੋੜੀ ਜਿਹੀ ਸੌਂ ਜਾਂਦੀ ਆ, ਜਗਾਉਂਦੇ ਆ। ਇੱਕ ਕੰਮ ਤੇ ਵਧੀਆ ਵੀ ਸਾਨੂੰ ਇਹ ਸਾਲ 6 ਮਹੀਨੇ ਬਾਅਦ ਜਗਾਉਂਦੇ ਰਹਿੰਦੇ ਆ ਵੀ ਅਸੀਂ ਸਾਰੇ ਏਕਾ ਕਰਕੇ ਰੱਖੀਏ। ਮੁੱਦਾ ਹੋਂਦ ਦਾ ਹੋਇਆ ਤੇ ਤੀਰਾਂ ਵਾਂਗ ਟੱਕਰਾਂਗੇ। ਅਜੇ ਤੇ ਅਸੀਂ ਸਿਰਫ ਰੱਬ ਰੱਬ ਕਰ ਰਹੇ ਆ। ਅਜੇ ਤੇ ਦੇਖੋ ਜਦੋਂ ਸਿਰੋਂ ਪਾਣੀ ਲੰਘੂਗਾ, ਉਹ ਬਾਅਦ ਦੀ ਗੱਲ ਹੈ।
ਅਸੀਂ ਆਪਦੇ ਹੱਕਾਂ ਦੀ ਲੜਾਈ।
ਚੱਕਣ ਆਏ ਆ ਬਾਪੂ, ਡਰ ਨਹੀਂ ਲੱਗਦਾ?
ਨਾ, ਡਰ ਕਾਹਦੇ ਜੀ? ਅਸੀਂ ਜ਼ਿੰਦਗੀ ਦੇ ਵਿੱਚ ਬੜੇ ਕੌੜੇ ਤਜਰਬੇ ਦੇਖੇ ਨੇ, ਉਹ ਉਦੋਂ ਨਹੀਂ ਡਰੇ ਹੈਗੇ, ਹੁਣ ਕੀ ਡਰਨਾ ਹੈਗਾ?
ਯਾਰ, ਇਸ ਕਾਲਜਾਂ ਚੋਂ ਪੜ੍ਹ ਕੇ ਅਸੀਂ ਇੱਥੇ ਤੱਕ ਪਹੁੰਚੇ ਆ ਤੇ ਅੱਜ ਤੁਸੀਂ ਸਾਨੂੰ ਸਾਡੇ ਕਾਲਜ ਵਿੱਚ ਜਾਣ ਨਹੀਂ ਦੇਣ ਡਏ। ਕਿ ਅਸੀਂ ਪੰਜਾਬ ਦੀ ਸਾਡੀ ਯੂਨੀਵਰਸਿਟੀ ਹੋਵੇ, ਅਸੀਂ ਉੱਥੇ ਜਾ ਨਹੀਂ ਸਕਦੇ। ਜਿਹੜੇ ਸਾਡੇ ਨੌਜਵਾਨ ਗੇਟ ਦੇ ਲਾਗੇ ਚੱਕਦੇ ਆ, ਉਹਨਾਂ ਨੂੰ ਬੱਸਾਂ ਤੇ ਚੱਕ ਚੱਕ ਲਈ ਜਾਣ ਡਏ ਆ।
ਤੇ ਸਾਨੂੰ ਕਨਫਿਊਜ਼ ਕਰਨਾ ਚਾਹੁੰਦੇ ਆ। ਅਸੀਂ ਪੁਲਿਸ ਨਾਲ ਨਾ ਕੋਈ ਲੜਾਈ ਕਰਨੀ, ਨਾ ਬਹਿਸ ਕਰਨੀ ਆ, ਫ੍ਰੀ ਹੈਂਡ ਆਏ ਆ। ਸਾਡਾ ਕੰਮ ਆ ਸੈਂਟਰ ਦੀਆਂ ਨਾਸਾਂ ਬੰਦ ਕਰਨੀਆਂ, ਉਹਨਾਂ ਦੀ ਧੌਣ ਚੋਂ ਕਿੱਲਾ ਕੱਢਣਾ। ਜਿਵੇਂ ਪਹਿਲਾਂ ਕਾਲੇ ਕਾਨੂੰਨ ਰੱਦ
ਪਰ ਇੱਕ ਗੱਲ ਸੁਣੋ, ਜਿਹੜਾ ਚੰਡੀਗੜ੍ਹ ਜਿਹੜੀ ਯੂਨੀਵਰਸਿਟੀ ਆ, ਉਹ ਤਾਂ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਆ। ਕੀ ਫਿਰ ਹੁਣ ਹੱਕ ਹੈ ਨਹੀਂ ਪੰਜਾਬੀਆਂ ਦਾ ਯੂਨੀਵਰਸਿਟੀ ਦੇ ਵਿੱਚ ਵੀ ਜਾ ਸਕਣ?
ਉਹ ਇਹੋ ਤੇ ਇਹਨਾਂ ਨੂੰ ਦੱਸਣਾ ਵੀ ਹੱਕ ਹੀ ਪੰਜਾਬੀਆਂ ਦਾ ਵਾ। ਪੰਜਾਬੀਆਂ ਨੇ ਕਿਰਤ ਕਮਾਈ ਚੋਂ ਵੇਖੋ 1970 ਤੋਂ ਲੈ ਕੇ 1982, ਸੌਰੀ, 1882, ਉਸ ਤੋਂ ਬਾਅਦ ਸ਼ਿਫਟ ਹੁੰਦੇ ਹੋਏ ਪਾਰਟੀਸ਼ਨ ਤੋਂ ਬਾਅਦ ਇੱਥੇ ਜਿਹੜੀ ਉਹ ਬਣੀ ਆ, ਠੀਕ ਆ। ਇੱਥੇ ਕੱਲਾ ਵੇਖੋ ਪੰਜਾਬੀ ਨਹੀਂ ਪੜ੍ਹਦਾ, ਇੱਥੇ ਸਾਰੇ ਧਰਮਾਂ ਦੇ ਸਤਿਕਾਰਯੋਗ ਲੋਕ ਸਾਡੇ ਪੜ੍ਹਦੇ ਆ, ਜਿਹੜੇ ਭਵਿੱਖ ਆ ਸਮਾਜ ਦਾ। ਸੋ ਹਿਮਾਚਲ ਤੋਂ, ਹਰਿਆਣੇ ਤੋਂ ਸਾਰੇ ਇੱਥੇ ਲੋਕ ਪੜ੍ਹਦੇ ਆ। ਸਿਰਫ ਇਹਨਾਂ ਦੀ ਜਿਹੜੀ ਟਸਲਬਾਜ਼ੀ ਆ, ਉਹ ਸਾਡੇ ਪੰਜਾਬੀਆਂ ਨਾਲ।
ਕੀ ਰਹਿ ਗਿਆ? ਐਂ ਲੱਗਦਾ ਵੀ ਹੁਣ ਜਿਵੇਂ ਕਹਿੰਦੇ ਸੀ ਪੰਜਾਬ ਚੰਡੀਗੜ੍ਹ, ਚੰਡੀਗੜ੍ਹ ਪੰਜਾਬ ਦਾ, ਆਹ ਹਾਲਾਤ ਦੇਖ ਕੇ ਲੱਗਦਾ ਕਿ ਕੇਂਦਰ ਨੇ ਹੁਣ ਪੰਜਾਬ ਜੋਗਾ ਛੱਡਿਆ ਇਹਨੂੰ?
ਵੇਖੋ ਜੀ, ਤੁਸੀਂ ਸੱਚ ਦੀ ਗੱਲ ਕਰਦੇ ਹੋ, ਜਿਹੜਾ ਇਹ ਸੈਂਟਰ ਆ ਸਾਨੂੰ ਚੈੱਕ ਕਰਦਾ ਆ। ਵੈਸੇ ਤੇ ਇੱਕ ਗੱਲ ਵਧੀਆ ਵੀ ਜਦੋਂ ਕਹਿੰਦੇ ਨਾ ਵੀ ਜਿਹੜੀ ਸ਼ੇਰਾਂ ਦੀ ਜਦੋਂ ਕੌਮ ਕਿਤੇ ਥੋੜੀ ਜਿਹੀ ਸੌਂ ਜਾਂਦੀ ਆ, ਜਗਾਉਂਦੇ ਆ। ਇੱਕ ਕੰਮ ਤੇ ਵਧੀਆ ਵੀ ਸਾਨੂੰ ਇਹ ਸਾਲ 6 ਮਹੀਨੇ ਬਾਅਦ ਜਗਾਉਂਦੇ ਰਹਿੰਦੇ ਆ ਵੀ ਅਸੀਂ ਸਾਰੇ ਏਕਾ ਕਰਕੇ ਰੱਖੀਏ। ਸੋ ਹੁਣ ਜਿਹੜੀ ਸੈਂਟਰ ਆ, ਇਹ ਬੇਸ਼ਰਮ ਆ, ਇਹ ਗੋਡਿਆਂ ਤੇ ਲੈਣ ਦੀ ਆ, ਠੀਕ ਆ ਜੀ। ਹੁਣ ਸਿਰਫ ਇਹਨਾਂ ਨੇ ਹੱਥ ਜੋੜਨੇ ਆ, ਘੰਟੇ ਨੂੰ ਜੋੜ ਲੈਣਾ, 2 ਘੰਟਿਆਂ ਨੂੰ ਜੋੜਨਾ। ਆਹ ਵੇਖੋ ਧੱਕੇਸ਼ਾਹੀ, ਇਹ ਡਾਂਗਾਂ ਤੇ ਆ, ਅਸੀਂ ਫ੍ਰੀ ਹੈਂਡ ਆ।
ਇਹ ਤੁਹਾਨੂੰ ਚੱਕਣ ਆਏ ਆ?
ਤੇ ਚੱਕ ਲੈਣ ਫਿਰ ਕਿਹੜੀ ਗੱਲ, ਪਹਿਲੀ ਵਾਰੀ ਚੱਕਣਾ ਕਿਤੇ, ਚੁੱਕਣ ਕਿਤੇ ਫਿਰ ਕਿਹੜੀ ਗੱਲ ਆ?
ਡਰ ਨਹੀਂ ਲੱਗਦਾ?
ਕੋਈ ਡਰ, ਵੇਖੋ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਆ, ਅਰਦਾਸ ਕਰਕੇ ਆਏ ਆ, ਠੀਕ ਆ ਜੀ। ਹਾਂ, ਉਹ ਗਾਣਾ ਹੈਗਾ, ਮੁੱਦਾ ਹੋਂਦ ਦਾ ਹੋਇਆ ਤੇ ਤੀਰਾਂ ਵਾਂਗ ਟੱਕਰਾਂਗੇ। ਅਜੇ ਤੇ ਅਸੀਂ ਸਿਰਫ ਰੱਬ ਰੱਬ ਕਰ ਰਹੇ ਆ। ਅਜੇ ਤੇ ਵੇਖੋ, ਜਦੋਂ ਸਿਰੋਂ ਪਾਣੀ ਲੰਘੂਗਾ ਉਹ ਬਾਅਦ ਦੀ ਗੱਲ ਆ। ਸਿਰਫ ਫਿਲਹਾਲ ਸਾਰਿਆਂ ਨੂੰ ਅਪੀਲ ਆ, ਪੰਜਾਬ ਦੇ ਜਿਸ ਵੀ ਕੋਨੇ ਤੋਂ ਜਾਂ ਪੰਜਾਬ ਤੋਂ ਬਾਹਰ ਆਏ ਜੇ, ਜੇ ਨਹੀਂ ਆਉਣ ਦਿੰਦੇ ਕੋਈ ਬਹਿਸ ਨਾ ਕਰੋ। ਇਹ ਸਾਨੂੰ ਕਨਫਿਊਜ਼ ਕਰਨਾ ਚਾਹੁੰਦੇ, ਹੋਰ ਇਹਨਾਂ ਦਾ ਮਕਸਦ ਕੋਈ ਨਹੀਂ। ਇਹਨਾਂ ਨੂੰ ਪਤਾ ਵੀ ਜਿੱਤ ਸਾਡੀ ਹੋਈ ਆ। ਇਹ ਹੁਣ ਘੰਟੇ ਨੂੰ ਨੋਟੀਫਿਕੇਸ਼ਨ ਕਰ ਦੇਣ, ਆਪਣਾ ਜਾਰੀ ਕਰ ਦੇਣ ਸ਼ਡਿਊਲ ਚੋਣਾਂ ਦਾ, 2 ਘੰਟਿਆਂ ਨੂੰ ਕਰ ਦੇਣ। ਸਿਰਫ ਕਨਫਿਊਜ਼ ਕਰਦੇ ਆ, ਡਿਸਟਰਬ ਕਰਦੇ ਆ। ਅਸੀਂ ਡਿਸਟਰਬ ਨਹੀਂ ਹੋਣਾ, ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਨਹੀਂ ਕਰਨਾ। ਜਿੱਥੇ ਜਿੱਥੇ ਵੀ ਰੋਕਦੇ ਆ ਉੱਥੇ ਬਹਿ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰੋ। ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਹੋਏ, ਮੈਂ ਇੱਕੋ ਅਪੀਲ ਕਰਦਾ ਵੀ ਇਹ ਲੁੱਟਣ ਵਾਲੇ ਇਕੱਠੇ ਹੋਏ ਜੇ, ਅਸੀਂ ਲੁੱਟੇ ਜਾ ਰਹੇ ਆ, ਹੁਣ ਸਾਨੂੰ ਇਕੱਠੇ ਹੋਣ ਦੀ ਲੋੜ ਆ। ਬਸ ਇੰਨੀ ਅਪੀਲ ਆ ਮੇਰੀ। ਤੇ ਸਾਰੇ ਜਿੰਨੇ ਸਾਡੇ ਮਗਰ ਖਲੋਤੇ ਆ ਉਹ ਬੈਠਣ, ਰੱਬ ਰੱਬ ਕਰੀਏ, ਸਾਡੀ ਜਿੱਤ ਜਿਹੜੀ ਉਹ ਪੱਕੀ ਆ।
ਗੁਨਾਹ ਹੋ ਗਿਆ ਪ੍ਰਦਰਸ਼ਨ ਕਰਨਾ ਵੀ, ਸ਼ਾਂਤਮਈ ਪ੍ਰੋਟੈਸਟ ਕਰਨਾ ਗੁਨਾਹ ਹੋ ਗਿਆ ਹੁਣ ਜਿਹੜਾ ਜਾਣ ਨਹੀਂ ਦਿੱਤਾ ਜਾ ਰਿਹਾ?
ਨਹੀਂ, ਜਿਹੜਾ ਗੁਨਾਹ, ਇਹ ਐਦੋਂ ਵੱਡਾ ਗੁਨਾਹ ਕੀ ਹੋ ਸਕਦਾ ਇਹਨਾਂ ਵੱਲੋਂ?
ਹਾਂ।
ਲੋਕਾਂ ਦਾ ਇਹ ਹੱਕ ਬਣਦਾ ਹੈ ਆਪਦੇ ਹੱਕਾਂ ਲਈ, ਆਪਣੀਆਂ ਜਿਹੜੀਆਂ ਸਾਡੇ ਤੇ ਵਾਰ ਕੀਤੇ ਜਾ ਰਹੇ ਨੇ, ਪੰਜਾਬ ਨੂੰ, ਪੰਜਾਬੀਅਤ ਨੂੰ ਤੇ ਵਾਰ ਕੀਤੇ ਜਾ ਰਹੇ ਨੇ, ਪੰਜਾਬ ਦੇ ਲੋਕਾਂ ਦਾ ਇਹ ਹੱਕ ਬਣਦਾ ਸੀ ਉਹਨਾਂ ਦੇ ਵਿਰੁੱਧ ਬੋਲੀਏ। ਤੇ ਜਿਹੜੀ ਕੇਂਦਰ ਸਰਕਾਰ ਹੈ, ਭਾਜਪਾ ਦੀ ਸਰਕਾਰ ਹੈ, ਕਮਿਊਨਲ ਸਰਕਾਰ ਹੈ ਜਿਹੜੀ, ਉਹ ਸਾਡੇ ਅਜਮਾਇਸ਼ ਕਰਨਾ ਚਾਹੁੰਦੀ ਹੈ। ਅਸੀਂ ਉਸ ਅਜਮਾਇਸ਼ ਦੇ ਉੱਤੇ ਪੂਰਾ ਉਤਰਾਂਗੇ, ਚਾਹੇ ਸਾਨੂੰ ਜਿੱਡੀਆਂ ਮਰਜ਼ੀ ਕੁਰਬਾਨੀਆਂ ਕਰਨੀਆਂ ਪੈਣ, ਅਸੀਂ ਆਪਦੇ ਹੱਕਾਂ ਲਈ ਲੜਾਈ ਲੜਦੇ ਰਹਾਂਗੇ।
ਚੱਕਣ ਆਇਆ ਬਾਪੂ, ਡਰ ਨਹੀਂ ਲੱਗਦਾ?
ਨਾ, ਡਰ ਕਾਹਦੇ ਜੀ? ਅਸੀਂ ਜ਼ਿੰਦਗੀ ਦੇ ਵਿੱਚ ਬੜੇ ਕੌੜੇ ਤਜਰਬੇ ਦੇਖੇ ਨੇ, ਉਹ ਉਦੋਂ ਨਹੀਂ ਡਰੇ ਹੈਗੇ, ਹੁਣ ਕੀ ਡਰਨਾ ਹੈਗਾ? ਅਸੀਂ ਕਈ ਵਜ਼ੀਰ ਨੇ ਜਿਹੜੇ ਅੰਦਰ ਕਰਾਏ ਨੇ, ਜੇਲ੍ਹਾਂ 'ਚ ਕਰਵਾਏ ਨੇ ਪਹਿਲਾਂ।
ਤੇ ਜੇ ਇਹਨਾਂ ਨੇ ਜੇਲ੍ਹ ਭੇਜਤਾ?
ਮੈਂ ਕਹਿੰਦਾ ਅਸੀਂ ਖੁਸ਼ੀ, ਸਾਨੂੰ ਤਾਂ ਇਸ ਗੱਲ ਦੀ ਖੁਸ਼ੀ ਹੋ ਗਈ। ਹਾਂਜੀ, ਜਿੰਨੇ ਮਰਜ਼ੀ ਚਾਹੇ ਸਾਨੂੰ ਪਤਾ ਵੀ ਚੱਕ ਕੇ ਛੱਡ ਦੇਣਗੇ। ਅਸੀਂ ਤਾਂ ਇਹ ਕਹਿੰਦੇ ਵੀ ਚੱਕ ਕੇ ਛੱਡਣ, ਅੰਦਰ ਕਰਨ ਸਾਨੂੰ। ਆਪਦੇ ਹੱਕਾਂ ਲਈ ਜੂਝਣਾ ਤਾਂ ਸਾਨੂੰ ਸਾਡੇ ਗੁਰੂਆਂ ਨੇ ਸਿਖਾਇਆ ਹੈਗਾ। ਅਸੀਂ ਆਪਦੇ ਗੁਰੂਆਂ ਦੇ ਰਸਤੇ ਤੇ ਚੱਲਦੇ ਹੋਏ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ ਹਾਂ, ਪਰ ਆਪਦੇ ਹੱਕ ਲਵਾਂਗੇ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੀ ਧਰਤੀ ਤੇ ਬਣੀ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੈ। ਹਿੰਦੁਸਤਾਨ ਦਾ ਜਿਹੜਾ ਮਰਜ਼ੀ ਪੜ੍ਹੇ ਇੱਥੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਯੂਨੀਵਰਸਿਟੀ ਪੰਜਾਬ ਦੀ ਹੈ।
ਹੱਕ ਸਾਡਾ ਰਹਿਣਾ ਚਾਹੀਦਾ ਹੈ।
ਜੀ ਬਿਲਕੁਲ ਜੀ, ਪੰਜਾਬ ਦਾ ਹੱਕ ਰਹਿਣਾ ਚਾਹੀਦਾ ਹੈ। ਇਹ ਡਿਕਟੇਟਰਸ਼ਿਪ ਹੈ, ਇਹ ਡਿਕਟੇਟਰਸ਼ਿਪ ਹੈ। ਅਸੀਂ ਡੈਮੋਕ੍ਰੇਸੀ ਦੇ ਵਿੱਚ ਡਿਕਟੇਟਰਸ਼ਿਪ ਦੀ ਕੋਈ ਥਾਂ ਨਹੀਂ ਹੁੰਦੀ ਹੈਗੀ। ਇਸ ਲਈ ਜਿਹੜਾ ਮੋਦੀ ਹੈ ਜਾਂ ਇਹ ਸ਼ਾਹ ਜੋੜੀ ਹੈ ਜਿਹੜੀ, ਇਹਨਾਂ ਨੂੰ ਇੱਕ ਦਿਨ ਝੁਕਣਾ ਪਊਗਾ, ਕਿਉਂਕਿ ਪੰਜਾਬ ਦੇ ਲੋਕ, ਵਿਦਿਆਰਥੀ ਹੈ, ਤੁਸੀਂ ਦੇਖਿਓ 2 ਦਿਨਾਂ ਦੇ ਵਿੱਚ ਬਣਦਾ ਕੀ ਹੈ। ਅਵਲ ਦਾ ਘੰਟੇ ਨੂੰ ਦੇਖਿਓ ਆਜੂ ਨੋਟਸ ਹੈ। ਕੀ ਇਹ ਡੈਮੋਕ੍ਰੇਸੀ ਦਾ ਘਾਣ ਨਹੀਂ ਹੈਗਾ? ਇਹ ਕਹਿੰਦੇ ਹਿੰਦੁਸਤਾਨ ਦੁਨੀਆ ਦਾ ਸਭ ਤੋਂ ਵੱਡਾ ਡੈਮੋਕ੍ਰੈਟਿਕ ਦੇਸ਼ ਹੈ।
ਤਾਂ ਪਿੱਛੇ ਵੀ ਤਸਵੀਰਾਂ ਦੇਖ ਸਕਦੇ ਹੋ, ਲੋਕ ਖੜੇ ਆ ਪਿੱਛੇ ਵੀ, ਇੱਧਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਪ੍ਰਦਰਸ਼ਨ ਕਰ ਰਹੇ ਆ।
ਤਾਂ ਗੱਲਬਾਤ ਕਰਦੇ ਆਂ, ਕੀ ਮੰਨਦੇ ਹੋ ਜੀ, ਸਾਡੀ ਯੂਨੀਵਰਸਿਟੀ ਸਾਡੇ ਪਿੰਡ ਉਜਾੜ ਕੇ ਤੇ ਅੱਜ ਸਾਡੀ ਐਂਟਰੀ ਬੈਨ?
ਸਾਡੀ ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਦੀ ਉਹ ਰਹਿਣੀ ਹੈ। ਇਹ ਹਿਮਾਚਲ, ਹਰਿਆਣਾ, ਪੰਜਾਬ ਜਾਂ ਸੈਂਟਰ ਦੇ ਵਿੱਚ ਬਣਾਈ ਗਈ ਸੀ। ਇਹ ਪੰਜਾਬ ਨਾਲ ਧੱਕਾ ਕਰ ਰਹੇ, ਨਹੀਂ ਹੋਊਗਾ।
ਅੱਜ ਚੰਡੀਗੜ੍ਹ ਵੜਨ ਤੋਂ ਵੀ ਰੋਕਿਆ ਜਾ ਰਿਹਾ ਥਾਂ ਥਾਂ।
ਸਾਰਾ ਕੁਝ ਇਹ ਸਾਨੂੰ ਪੰਜਾਬੀਆਂ ਨੂੰ ਦਬਾਉਣ ਵਾਸਤੇ ਹੋ ਰਿਹਾ। ਪੰਜਾਬ ਵਾਲੇ ਨਹੀਂ ਦਬਦੇ। ਸਾਨੂੰ ਪਾਣੀਆਂ ਨਾਲ ਮਾਰਨਾ ਚਾਹਿਆ ਇਹਨਾਂ ਨੇ, ਪੰਜਾਬ ਮਰ ਗਿਆ। ਕਿਸੇ ਤੋਂ 1 ਰੁਪਏ ਦੀ ਮਦਦ ਮੰਗੀ ਕਿਸੇ ਨੇ?
ਨਹੀਂ।
ਸੈਂਟਰ ਨੇ ਕੋਈ ਮਦਦ ਕਰੀ ਸਾਡੀ? ਅਸੀਂ ਖੜੇ ਹਾਂ ਨਾ ਅੱਜ ਵੀ, ਇਹ ਹੁਣ ਵੀ ਅੱਗੇ ਨੂੰ ਵੀ ਖੜੇ ਰਹੋ।
ਪਰ ਫਿਰ ਹੁਣ ਕਿਵੇਂ ਜਾਓਗੇ ਅੰਦਰ, ਕਿਵੇਂ ਪਹੁੰਚੋਗੇ ਲੋਕ?
ਅੰਦਰ ਤੁਸੀਂ ਚਿੰਤਾ ਨਾ ਕਰੋ, ਸਾਡਾ 50,000 ਲੱਖ ਬੰਦਾ ਸਾਡਾ ਮੋਹਾਲੀ ਤੋਂ ਪਹੁੰਚ ਰਿਹਾ, ਅਸੀਂ ਜਲਦੀ ਅੰਦਰ ਜਾਵਾਂਗੇ।
ਇਹ ਤਾਂ ਬੱਸਾਂ ਲੈ ਆਏ ਚੱਕਣ ਵਾਸਤੇ।
ਮਾਲ ਬੱਸਾਂ ਲਿਆਏ, ਚੱਕ ਕੇ ਲੈ ਜਾਊਂਗੇ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਇੱਥੇ ਹੀ ਸੜਕਾਂ ਜਾਮ ਕਰ ਦੂੰਗੇ।
ਕੀ ਮੰਨਦੇ ਹੋ ਪੰਜਾਬ ਦੀ ਯੂਨੀਵਰਸਿਟੀ?
ਅਸੀਂ ਮੰਨਦੇ ਆ ਵੀ ਜਿਹੜਾ ਪੰਜਾਬ ਦਾ ਵਿੱਚ ਸ਼ਾਂਤ ਸੀ ਪਿਛਲੇ ਸਮੇਂ ਤੋਂ, 47 ਦਾ ਅਸੀਂ ਸੰਤਾਪ ਭੋਗਿਆ, 84 ਦਾ ਅਸੀਂ ਸੰਤਾਪ ਭੋਗਿਆ। ਪੰਜਾਬ ਯੂਨੀਵਰਸਿਟੀ ਪੰਜਾਬ ਤੋਂ ਖੋਈ ਜਾ ਰਹੀ ਆ, BBM ਖੋਇਆ ਜਾ ਰਿਹਾ ਆ, ਪੰਜਾਬ ਦੇ ਹੱਕਾਂ ਤੇ ਛਾਪੇ ਮਾਰੇ ਜਾ ਰਹੇ ਆ। ਸੈਂਟਰ ਗਵਰਨਮੈਂਟ ਨੇ ਜੋ ਕੁਝ ਕੀਤਾ ਆ ਬਹੁਤ ਗਲਤ ਕੀਤਾ। RSS ਦੀਆਂ ਜੋ ਚਾਲਾਂ ਨੇ ਉਹ ਫੇਲ ਹੋਣਗੀਆਂ। ਇਹਨਾਂ ਜੰਮੂ ਕਸ਼ਮੀਰ ਨੂੰ ਨਪਾੜਿਆ, ਇਹਨਾਂ ਲਦਾਖ ਨੂੰ ਨਪਾੜਿਆ, ਅੱਜ ਪੰਜਾਬ ਤੇ ਇਹਨਾਂ ਦੀ ਨਿਗਾਹ ਆ ਔਰ ਪੰਜਾਬ ਨੂੰ ਹੋਰ ਨੱਪਣਾ ਚਾਹੁੰਦੇ ਆ। ਪੰਜਾਬ ਦੇ ਲੋਕ ਸੂਰਾ ਸੋ ਪਛਾਨੀਆਂ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਅੱਜ ਲੋਕ ਲੜਨ ਲਈ ਤਿਆਰ ਨੇ, ਇਹਨਾਂ ਨੇ ਗੇਟ ਬੰਦ ਕਰ ਲਏ ਨੇ। ਪਹਿਲਾਂ ਯੂਨੀਵਰਸਿਟੀ ਨੇ ਪਿਛਲੇ ਸਾਲ ਤੋਂ ਚੋਣਾਂ ਨਹੀਂ ਕਰਾਈਆਂ ਔਰ ਸੈਨੇਟ ਬੰਦ ਕੀਤੀ ਹੋਈ ਆ। 200 ਕਾਲਜ ਇਸ ਯੂਨੀਵਰਸਿਟੀ ਨਾਲ ਜੁੜਿਆ ਹੋਇਆ, 91 ਮੈਂਬਰਾਂ ਤੋਂ 31 ਮੈਂਬਰੀ ਕੀਤੀ ਗਈ ਆ। ਅੱਜ ਪੰਜਾਬ ਦੇ ਲੋਕ ਜਾਣਨ ਆਏ ਨੇ ਵੀ ਇਹ ਕਿਉਂ ਕੀਤਾ ਗਿਆ, ਤੇ ਇਸ ਕਰਕੇ ਅਸੀਂ ਇੱਥੇ ਇਕੱਠੇ ਹੋਏ ਆ। ਸਾਡੇ ਵੇਂਹਦਿਆਂ ਵੇਂਹਦਿਆਂ 4 ਬੱਸਾਂ ਭਰ ਕੇ ਨੌਜਵਾਨਾਂ ਦੀਆਂ ਲੈ ਗਏ ਨੇ ਔਰ ਉਹਨਾਂ ਨੂੰ ਦੂਰ ਛੱਡ ਆਉਂਦੇ ਨੇ ਜਾਂ ਜੇਲ੍ਹ 'ਚ ਲਿਜਾ ਰਹੇ ਨੇ, ਪਤਾ ਨਹੀਂ ਕਿੱਥੇ ਲਿਜਾ ਰਹੇ ਨੇ। ਸਾਰੇ ਲੋਕਾਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਆ ਔਰ ਅਸੀਂ ਵਿਰੋਧ ਕਰਾਂਗੇ। ਹਜ਼ਾਰਾਂ ਲੋਕ ਅਸੀਂ ਦੂਰੋਂ ਚੱਲ ਕੇ ਆਏ ਸੀ, ਮੁਕਤਸਰ ਤੋਂ ਚੱਲ ਕੇ ਆਏ ਆ, ਸ਼੍ਰੀ ਮੁਕਤਸਰ ਸਾਹਿਬ ਤੋਂ ਚੱਲ ਕੇ ਆਏ ਆ। ਬਹੁਤ ਸਾਰੇ ਲੋਕ ਪੰਜਾਬ ਦੇ ਕੋਨਿਆਂ-ਕੋਨਿਆਂ ਤੋਂ ਚੱਲ ਕੇ ਆਏ ਨੇ। ਜਦੋਂ ਹਰਿਆਣੇ ਤੇ ਹਿਮਾਚਲ ਨੇ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ ਤੇ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ ਤੇ ਪੰਜਾਬ ਦੀ ਰਹਿਣੀ ਚਾਹੀਦੀ ਆ।
ਅੰਦਰ ਜਾਣ ਦੇ ਲਈ ਆਏ ਸੀ ਜੀ, ਪਹੁੰਚਣਾ ਸੀ, ਜਾਣ ਨਹੀਂ ਦਿੱਤਾ ਗਿਆ।
ਐਦਾਂ ਹੈ ਕਿ ਅਸੀਂ ਇਸ ਮੂਵਮੈਂਟ ਨਾਲ ਵਿਦਿਆਰਥੀਆਂ ਦੇ ਨਾਲ ਜੁੜੇ ਹੋਏ ਹਾਂ। ਇਸ ਮੂਵਮੈਂਟ ਨਾਲ ਨਹੀਂ, ਇਹ ਤੋਂ ਪਹਿਲਾਂ ਵੀ ਜਿਹੜੀਆਂ ਮੂਵਮੈਂਟਾਂ ਲੜੀਆਂ ਗਈਆਂ ਉਹਨਾਂ ਦੇ ਵਿੱਚ ਅਸੀਂ ਵਿਦਿਆਰਥੀਆਂ ਦੇ ਨਾਲ ਖੜ੍ਹੇ ਹਾਂ ਅਤੇ ਅੱਜ ਵੀ ਖੜ੍ਹੇ ਹਾਂ। ਇਹਨਾਂ ਨੇ ਇਹ ਬਹੁਤ ਮਾੜਾ ਕਦਮ ਪੱਟਿਆ ਏ। ਸਮੇਂ-ਸਮੇਂ 'ਤੇ ਵਿਦਿਆਰਥੀ ਬੜੀ ਬਹਾਦਰੀ ਦੇ ਨਾਲ ਲੜ ਰਹੇ ਆ ਉੱਥੇ, ਅਤੇ ਆਹ ਜਿਹੜਾ ਕਦਮ ਆ ਇਹਨੂੰ ਭਾਵੇਂ ਇਹ ਭੁਲੇਖੇ ਮਾਰ ਰਹੇ ਆ ਕਿ ਅਸੀਂ ਵਾਪਸ ਲੈ ਲਿਆ, ਜੇ ਕਰ ਲਿਆ, ਵੋ ਕਰ ਲਿਆ, ਸੈਨੇਟ ਬਹਾਲ ਨਹੀਂ ਕਰ ਰਹੇ। ਜਿਹਨੇ ਕਾਨੂੰਨ ਬਣਾਉਣੇ ਨੇ, ਜਿਹਨੇ ਵਿਦਿਆਰਥੀਆਂ ਦੇ ਲਈ ਕੰਮ ਕਰਨਾ, ਚੁਣੀ ਹੋਈ ਜਿਹੜੀ ਡੈਮੋਕ੍ਰੇਸੀ ਆ ਉਹਨੂੰ ਖਤਮ ਕਰ ਰਹੇ ਆ ਅੱਜ।
ਕੀ ਲੱਗਦਾ ਕਿ ਇਹੀ ਕਿਹਾ ਜਾਂਦਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਫਿਰ ਪੰਜਾਬੀਆਂ ਦੀ ਐਂਟਰੀ ਅੱਜ ਬੰਦ ਹੀ ਕਰਤੀ ਇਹਨਾਂ ਨੇ ਤਾਂ।
ਦੇਖੋ, ਬਹੁਤ ਵੱਡੀ ਤਰਾਸਦੀ ਅੱਜ ਏਡੀ ਵੱਡੀ ਕਿ ਅਸੀਂ ਪੰਜਾਬ ਦੀ ਸਾਡੀ ਯੂਨੀਵਰਸਿਟੀ ਹੋਵੇ, ਅਸੀਂ ਉੱਥੇ ਜਾ ਨਹੀਂ ਸਕਦੇ। ਜਿਹੜੇ ਸਾਡੇ ਨੌਜਵਾਨ ਗੇਟ ਦੇ ਲਾਗੇ ਚੱਕਦੇ ਆ, ਉਹਨਾਂ ਨੂੰ ਬੱਸਾਂ ਤੇ ਚੱਕ ਚੱਕ ਲਈ ਜਾਣ ਡਏ ਆ। ਦੇਖੋ, ਇਹ ਸ਼ਰੇਆਮ ਧੱਕਾ ਆ, ਇਹ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਂਦਾ।
ਪੰਜਾਬੀ ਮੌਕਾ ਦਿੰਦੇ ਆ ਹਰੇਕ ਸਰਕਾਰਾਂ ਨੂੰ। ਇਹ ਉਹਨਾਂ ਨੂੰ ਮੌਕਾ ਸੀਗਾ ਕਿ ਇਹ ਸਾਡੇ ਨਾਲ ਬਹਿ ਕੇ ਗੱਲਬਾਤ ਕਰਦੇ। 10 ਤਰੀਕ ਦੀ ਕਾਲ ਹੈ, ਸਾਡੇ ਨੌਜਵਾਨ ਅੰਦਰ ਬੈਠੇ ਆ, ਉਹ ਬਹਿ ਕੇ ਮਸਲੇ ਦਾ ਹੱਲ ਕਰਨਾ ਚਾਹੁੰਦੇ ਆ। ਲੇਕਿਨ ਇਹ ਜਿੱਦਾਂ ਦਾ ਮਾਹੌਲ ਬਣਾਉਣ ਡਈ ਆ ਸਰਕਾਰ ਇੱਥੇ ਦੀ, ਇਹ ਬਹੁਤ ਜ਼ਿਆਦਾ ਗਲਤ ਇਹਦਾ ਅਸਰ ਨਿਕਲਣਾ। ਜਿੱਦਾਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਇਕੱਠੇ ਹੋਣ ਡਈਆਂ, ਦੇਖੋ ਨੌਜਵਾਨਾਂ ਦਾ ਇਕੱਠ, ਇਹ ਕੋਈ ਗਲਤ ਮੂਵਮੈਂਟ ਵੱਲ ਨੂੰ ਨਾ ਤੁਰ ਪੈਣ ਜੇ ਪ੍ਰਸ਼ਾਸਨ ਇਸ ਤਰੀਕੇ ਨਾਲ ਕਰੂਗਾ। ਬਹਿ ਕੇ ਮਸਲੇ ਹੱਲ ਹੁੰਦੇ ਆ, ਬਹਿ ਕੇ ਹੋਣਗੇ। ਸਾਡੇ ਨੌਜਵਾਨ ਅੰਦਰ ਬੈਠੇ ਹੋ ਆ, ਸਾਡੇ ਜਿਹੜੇ ਨੌਜਵਾਨ ਬਾਹਰ ਆ, ਇਹਨਾਂ ਨੂੰ ਉਹਨਾਂ ਨੂੰ ਮਿਲਾਇਆ ਜਾਵੇ, ਗੇਟ ਖੋਲ੍ਹੇ ਜਾਣ ਤੇ ਸਾਰੇ ਜਾਣੇ ਅਸੀਂ ਬਹਿ ਕੇ ਉਹਤੇ ਵਿਚਾਰ ਕਰਾਂਗੇ ਇਹਦੇ ਵਿੱਚ ਕੀ ਹੱਲ ਹੋਣਾ। ਤੇ ਜੇ ਉਹ ਕਹਿਣਗੇ ਵੀ ਅਸੀਂ ਸਾਨੂੰ ਬਾਹਰ ਡੱਕ ਕੇ ਵੀ ਕੁਝ ਸਾਡੇ ਬੰਦੇ ਅੰਦਰ ਲਿਜਾ ਕੇ ਕੋਈ ਮਸਲੇ ਹੱਲ ਕਰ ਲੈਣਗੇ। ਪੰਜਾਬੀ ਕੌਮ ਡੁੱਬਣ ਵਾਲੀ ਕੌਮ ਨਹੀਂ ਹੈਗੀ, ਨਾ ਇਹ ਡਰਦੀ ਕੌਮ ਆ, ਇਹ ਸੰਘਰਸ਼ੀ ਕੌਮ ਆ। ਸੰਘਰਸ਼ ਚੋਂ ਪੰਜਾਬ ਨਿਕਲਿਆ ਆ ਤੇ ਪੰਜਾਬ ਕਿਸੇ ਹੱਦ ਤੱਕ ਇਹ ਬਰਦਾਸ਼ਤ ਨਹੀਂ ਕਰੂਗਾ। ਕੋਈ ਸਾਡੇ ਨੌਜਵਾਨਾਂ ਨੂੰ ਉਹ ਅੰਦਰ 400-500 ਬੰਦੇ ਨੂੰ ਡੱਕ ਲੈਣਗੇ ਤੇ ਇਹ ਬਾਹਰਲੇ ਨੌਜਵਾਨਾਂ ਨੂੰ ਡਰਾਉਣਗੇ ਕਿ ਜਿਹੜੇ ਅੱਗੇ ਆਉਣਗੇ ਇਸ ਬੱਸਾਂ 'ਚ ਚੱਕ ਚੱਕ ਲੈ ਕੇ ਲੈ ਜਾਵਾਂਗੇ। ਇਹ ਡਰਨ ਵਾਲੀ ਕੌਮ ਨਹੀਂ ਹੈਗੀ। ਅਸੀਂ ਲੜਾਂਗੇ ਜਦੋਂ ਤੱਕ ਸਾਡੇ 'ਚ ਜਾਨ 'ਚ ਜਾਨ ਹੈ, ਅਸੀਂ ਲੜਾਂਗੇ। ਅਸੀਂ ਪੰਜਾਬ ਲਈ ਲੜਾਂਗੇ, ਸਾਡੇ ਆਉਣ ਵਾਲੇ ਨੌਜਵਾਨਾਂ ਲਈ ਲੜਾਂਗੇ। ਜਿਹੜੇ ਇੱਥੋਂ ਪੜ੍ਹ ਕੇ ਗਏ, ਅੱਜ ਬਜ਼ੁਰਗ ਸਾਡੇ ਜਦੋਂ ਗੇਟ ਦੇ ਲਾਗੇ ਜਾਂਦੇ ਆ, ਉਹਨਾਂ ਨੂੰ ਚੱਕ ਕੇ ਬੱਸਾਂ 'ਚ ਖਿੱਚ ਖਿੱਚ ਕੇ ਲਿਜਾਂਦੇ ਵੀ ਕਿੱਥੇ ਦੀ ਤਰਾਸਦੀ ਏ ਯਾਰ। ਇਸ ਕਾਲਜਾਂ 'ਚੋਂ ਪੜ੍ਹ ਕੇ ਅਸੀਂ ਇੱਥੇ ਤੱਕ ਪਹੁੰਚੇ ਆ ਤੇ ਅੱਜ ਤੁਸੀਂ ਸਾਨੂੰ ਸਾਡੇ ਕਾਲਜ ਵਿੱਚ ਜਾਣ ਨਹੀਂ ਦੇਣ ਡਏ। ਇਹ ਸ਼ਰੇਆਮ ਧੱਕਾ ਆ। ਜਿਹੜੀਆਂ ਸਰਕਾਰਾਂ ਧੱਕਾ ਕਰ ਰਹੀਆਂ, ਬੱਚੇ ਬੱਚੇ ਨੂੰ ਪਤਾ ਆ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਦੱਸਦੇ, ਜਿਹੜਾ ਬਹਿ ਕੇ ਮਸਲਾ ਹੱਲ ਹੋਣਾ। ਸਾਡੇ ਬਹੁਤ ਸੂਝਵਾਨ ਨੌਜਵਾਨ ਹੈ ਜਿਹੜੇ ਅੰਦਰ ਬੈਠੇ ਹੋ ਆ, ਉਹਨਾਂ ਨਾਲ ਬਹਿ ਕੇ ਗੱਲਬਾਤ ਕਰੋ, ਇਹਦਾ ਕੋਈ ਮਸਲੇ ਦਾ ਹੱਲ ਜ਼ਰੂਰ ਨਿਕਲੂਗਾ।
ਧੰਨਵਾਦ, ਧੰਨਵਾਦ।